ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਆਪ ਜੀ ਦੇ ਸਾਹਮਣੇ ਬੜਾ ਹੀ ਅੱਛਾ ਪਿਆਰੇ ਦੇ ਵਿਯੋਗ ਵਿੱਚ ਸ਼ਬਦ ਲੈ ਕੇ ਆ ਰਹੀ ਹਾਂ। ਬੜੇ ਤਨ ਮਨ ਨਾਲ ਸੁਣਿਓ ਕਿ ਬਾਬਾ ਫਰੀਦ ਜੀ ਕੋਇਲ ਦੇ ਅੱਗੇ ਕੀ ਗੁਹਾਰ ਲਾਉਂਦੇ ਹਨ, ਕੋਇਲ ਨੂੰ ਕੀ ਪੁੱਛਦੇ ਹਨ। ਦਸੀਂ ਕੋਇਲੇ ਰੰਗ ਕਾਲਾ ਕਾਤੋਂ ਹੋ ਗਿਆ, ਦਸੀਂ ਕੋਇਲੇ ਰੰਗ ਕਾਲਾ ਕਾਤੋਂ ਹੋ ਗਿਆ, ਰੰਗ ਕਾਲਾ ਕਾਤੋਂ ਹੋ ਗਿਆ, ਕਾਲਾ ਕਾਤੋਂ ਹੋ ਗਿਆ। ਦਸੀਂ ਕੋਇਲੇ ਰੰਗ ਕਾਲਾ ਕਾਤੋਂ ਹੋ ਗਿਆ, ਦਸੀਂ ਕੋਇਲੇ ਰੰਗ ਕਾਲਾ ਕਾਤੋਂ ਹੋ ਗਿਆ। ਕੋਇਲ ਬਾਬਾ ਫਰੀਦ ਜੀ ਨੂੰ ਕੀ ਦੱਸਦੀ ਹੈ? ਕਾਲੀ ਕੋਇਲ ਤੂੰ ਕਿਤ ਬੁੱਧ ਗੁਣ ਕਾਲੀ, ਕਾਲੀ ਕੋਇਲ ਤੂੰ ਕਿਤ ਗੁਣ ਕਾਲੀ। ਕੋਇਲ ਕੀ ਜਵਾਬ ਦਿੰਦੀ ਹੈ? ਜਾਲੀ ਪਿਆਰਿਆ ਮੈਂ ਤਾਂ ਪਿਆਰੇ ਦੇ ਵਿਜੋਗ ਨੇ, ਜਾਲੀ ਪਿਆਰਿਆ ਮੈਂ ਤਾਂ ਪਿਆਰੇ ਦੇ ਵਿਜੋਗ ਨੇ, ਪਿਆਰੇ ਦੇ ਵਿਜੋਗ ਨੇ, ਪਿਆਰੇ ਦੇ ਵਿਜੋਗ ਨੇ। ਜਾਲੀ ਪਿਆਰਿਆ ਮੈਂ ਤਾਂ ਪਿਆਰੇ ਦੇ ਵਿਜੋਗ ਨੇ, ਜਾਲੀ ਪਿਆਰਿਆ ਮੈਂ ਤਾਂ ਪਿਆਰੇ ਦੇ ਵਿਜੋਗ ਨੇ। ਦਸੀਂ ਕੋਇਲੇ ਰੰਗ ਕਾਲਾ ਕਾਤੋਂ ਹੋ ਗਿਆ, ਦਸੀਂ ਕੋਇਲੇ ਰੰਗ ਕਾਲਾ ਕਾਤੋਂ ਹੋ ਗਿਆ। ਨਾਮ ਜਪਦੇ ਪ੍ਰਭੂ ਜੀ ਦਾ ਪਿਆਰਿਓ, ਚਿੱਤ ਨੂੰ ਇਕਾਗਰ ਕਰਕੇ। ਨਾਮ ਜਪਦੇ ਪ੍ਰਭੂ ਜੀ ਦਾ ਪਿਆਰਿਓ, ਚਿੱਤ ਨੂੰ ਇਕਾਗਰ ਕਰਕੇ, ਚਿੱਤ ਨੂੰ ਇਕਾਗਰ ਕਰਕੇ ਪਿਆਰੇ, ਚਿੱਤ ਨੂੰ ਇਕਾਗਰ ਕਰਕੇ ਨਾਮ ਜਪਦੇ ਵਾਹਿਗੁਰੂ ਜੀ ਦਾ ਪਿਆਰਿਓ, ਚਿੱਤ ਨੂੰ ਇਕਾਗਰ ਕਰਕੇ। ਦਸੀਂ ਕੋਇਲੇ ਰੰਗ ਕਾਲਾ ਕਾਤੋਂ ਹੋ ਗਿਆ, ਦਸੀਂ ਕੋਇਲੇ ਰੰਗ ਕਾਲਾ ਕਾਤੋਂ ਹੋ ਗਿਆ। ਜਾਲੀ ਪਿਆਰਿਆ, ਮੈਂ ਤਾਂ ਪਿਆਰੇ ਦੇ ਵਿਜੋਗਨੀ। ਜਾਲੀ ਪਿਆਰਿਆ, ਮੈਂ ਤਾਂ ਪਿਆਰੇ ਦੇ ਵਿਜੋਗਨੀ। ਤਿੰਨਾਂ ਲੋਕਾਂ ਦਾ ਪਤੀ ਪਰਮਾਤਮਾ, ਉਸ ਦੀ ਮੈਂ ਕਰਾਂ ਚਾਕਰੀ। ਤਿੰਨਾਂ ਲੋਕਾਂ ਦਾ ਪਤੀ ਪਰਮਾਤਮਾ, ਉਸ ਦੀ ਮੈਂ ਕਰਾਂ ਚਾਕਰੀ। ਵਾ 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 ਬਈ, ਉਸ ਦੀ ਮੈਂ ਕਰਾਂ ਚਾਕਰੀ। ਤਿੰਨਾਂ ਲੋਕਾਂ ਦਾ ਪਤੀ ਪਰਮਾਤਮਾ, ਉਹਨਾਂ ਦੀ ਮੈਂ ਕਰਾਂ ਚਾਕਰੀ। ਦਸੀਂ ਕੋਇਲੇ ਰੰਗ ਕਾਲਾ ਕਾਤੋਂ ਹੋ ਗਿਆ, ਦਸੀਂ ਕੋਇਲੇ ਰੰਗ ਕਾਲਾ ਕਾਤੋਂ ਹੋ ਗਿਆ। ਜਾਲੀ ਪਿਆਰਿਆ, ਮੈਂ ਤਾਂ ਪਿਆਰੇ ਦੇ ਵਿਜੋਗਨੀ। ਜਾਲੀ ਪਿਆਰਿਆ, ਮੈਂ ਤਾਂ ਪਿਆਰੇ ਦੇ ਵਿਜੋਗਨੀ।